ਤੇ ਜਿਹੜੀਆਂ ਸਾਉਣੀ ਦੀਆਂ ਫਸਲਾਂ ਹੁਣ ਬੀਜੀਆਂ ਜਾਣਗੀਆਂ, ਇਹਨਾਂ ਦੇ ਉੱਤੇ MSP ਦੀ ਗਾਰੰਟੀ ਕਿਵੇਂ ਕਿਵੇਂ ਦੇਣੀ ਹੈ, ਇਹਦੇ ਬਾਰੇ ਜਾਣਕਾਰੀ ਦਿੱਤੀ। ਕਿਸਾਨਾਂ ਲਈ ਚਾਰ ਪਰਸੈਂਟ ਵਿਆਜ ਤੇ ਦੋ ਲੱਖ ਦਾ ਕਰਜ਼ਾ। ਉਹ ਕਹਿੰਦੇ ਕਿ ਦੋ ਹਜ਼ਾਰ ਪੱਚੀ ਛੱਬੀ ਲਈ ਸਾਉਣੀ ਦੀ ਫਸਲ ਦੇ ਉੱਤੇ MSP ਨੂੰ ਮਨਜ਼ੂਰੀ ਦੇਤੀ ਹੈ, ਜਿਹਦੀ ਹੁਣ ਬਿਜਾਈ ਹੋਣੀ ਹੈ, ਭਾਵ ਝੋਨਾ ਵਗੈਰਾ। ਕਿ ਕਿਸਾਨਾਂ ਨੂੰ ਲਾਗਤ ਮੁੱਲ ਤੇ ਪੰਜਾਹ ਪ੍ਰਤੀਸ਼ਤ ਮੁਨਾਫਾ ਹੋਵੇ। ਇਸੇ ਤਰ੍ਹਾਂ ਵਿਆਜ ਸਬਸਿਡੀ ਯੋਜਨਾ ਵੀ ਲਿਆਂਦੀ ਹੈ, ਇਹ ਪੰਦਰਾਂ ਹਜ਼ਾਰ ਛੇ ਸੌ ਬਿਆਲੀ ਕਰੋੜ ਦੀ ਹੈ।
ਵੱਡੀ ਖਬਰ ਦੀ ਗੱਲ ਕਰੀਏ ਤਾਂ ਕੇਂਦਰ ਵੱਲੋਂ ਕਿਸਾਨਾਂ ਲਈ ਲਈ ਵੱਡੇ ਐਲਾਨ ਕੀਤੇ ਗਏ ਨੇ। MSP ਨੂੰ ਲੈ ਕੇ ਵੀ ਵੱਡੀਆਂ ਗੱਲਾਂ ਉਹਨਾਂ ਵੱਲੋਂ ਆਖੀਆਂ ਗਈਆਂ ਨੇ।
ਦੇਖੋ, ਅੱਜ ਕੇਂਦਰੀ ਮੰਤਰੀ ਮੰਡਲ ਦੀ ਮੀਟਿੰਗ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੀ ਅਗਵਾਈ ਵਿੱਚ ਹੋਈ
ਜੀ।
ਇਹਦੇ ਵਿੱਚ ਕਈ ਤਰ੍ਹਾਂ ਦੇ ਪਹਿਲੂਆਂ ਦੇ ਉੱਤੇ ਵਿਚਾਰ ਵਟਾਂਦਰਾ ਕੀਤਾ ਗਿਆ, ਕਿਸਾਨਾਂ ਦੀ ਮੰਗਾਂ ਨੂੰ ਵੀ ਵਿਚਾਰਿਆ ਗਿਆ। ਕੁਝ ਰੇਲ ਪ੍ਰੋਜੈਕਟ ਜਾਰੀ ਕੀਤੇ ਗਏ, ਕੁਝ ਪੁਰਾਣਿਆਂ ਨੂੰ ਨੇਪਰੇ ਚਾੜ੍ਹਨ ਵਾਸਤੇ ਵੀ ਗੱਲ ਹੋਈ। ਅਸੀਂ ਜਾਣਦੇ ਹਾਂ ਕਿ ਸਾਡੇ ਰੇਲ ਮੰਤਰੀ ਨੇ ਅਸ਼ਵਨੀ ਵੈਸ਼ਨਵ
ਜੀ,
ਤੇ ਉਹਨਾਂ ਨੇ ਕੁਝ ਜਾਣਕਾਰੀਆਂ ਦਿੱਤੀਆਂ ਨੇ। ਉਹ ਕਹਿੰਦੇ ਕਿ ਸਰਕਾਰ ਨੇ ਕਿਸਾਨਾਂ ਨੂੰ ਬਾਂਹ ਫੜਨ ਲਈ ਕੁਝ ਵਿਸ਼ੇਸ਼ ਤੇ ਜਿਹੜੀਆਂ ਸਾਉਣੀ ਦੀਆਂ ਫਸਲਾਂ ਹੁਣ ਬੀਜੀਆਂ ਜਾਣਗੀਆਂ, ਇਹਨਾਂ ਦੇ ਉੱਤੇ MSP ਦੀ ਗਾਰੰਟੀ ਕਿਵੇਂ ਕਿਵੇਂ ਦੇਣੀ ਹੈ, ਇਹਦੇ ਬਾਰੇ ਜਾਣਕਾਰੀ ਦਿੱਤੀ ਗਈ
ਜੀ।
ਉਹ ਕਹਿੰਦੇ ਕਿਸਾਨ ਕ੍ਰੈਡਿਟ ਕਾਰਡ ਅਟਲ ਬਿਹਾਰੀ ਵਾਜਪਾਈ ਸਾਹਿਬ ਲੈ ਕੇ ਆਏ ਸੀ। ਉਹ ਕਹਿੰਦੇ ਕਿ ਇਹਦੀ ਮੁੜ ਪ੍ਰਾਪਤੀ ਕਰਨਾ ਬਹੁਤ ਆਸਾਨ ਹੋ ਗਿਆ। ਸਹਾਇਤਾ ਯੋਜਨਾ ਪੂੰਜੀ ਦੀ ਲਾਗਤ ਘਟਾਤੀ, ਕਿਸਾਨਾਂ ਲਈ ਚਾਰ ਪਰਸੈਂਟ ਵਿਆਜ ਤੇ ਦੋ ਲੱਖ ਦਾ ਕਰਜ਼ਾ ਯਕੀਨੀ ਬਣਾਉਣ ਲਈ ਇੱਕ ਯੋਜਨਾ ਬਣਾਈ ਹੈ, ਜਿਹਨੂੰ ਤਿਆਰ ਕੀਤਾ
ਜੀ।
ਉਹ ਕਹਿੰਦੇ ਕਿ ਦੋ ਹਜ਼ਾਰ ਪੱਚੀ ਛੱਬੀ ਲਈ ਸਾਉਣੀ ਦੀ ਫਸਲ ਦੇ ਉੱਤੇ MSP ਨੂੰ ਮਨਜ਼ੂਰੀ ਦੇਤੀ ਹੈ, ਜਿਹਦੀ ਹੁਣ ਬਿਜਾਈ ਹੋਣੀ ਹੈ, ਭਾਵ ਝੋਨਾ ਵਗੈਰਾ।
ਸੋ ਉਹ ਕਹਿੰਦੇ ਕਿ ਸਾਉਣੀ ਦੀ ਮਾਰਕੀਟਿੰਗ ਸੀਜ਼ਨ ਪੱਚੀ ਛੱਬੀ ਲਈ ਕੁੱਲ ਰਕਮ ਦੋ ਲੱਖ ਸੱਤ ਹਜ਼ਾਰ ਕਰੋੜ ਤੱਕ ਜਾਣ ਦਾ ਅਨੁਮਾਨ ਹੈ ਅਤੇ ਕਿਸਾਨਾਂ ਦੀ ਲਾਗਤ ਦੇ ਉੱਤੇ ਪੰਜਾਹ ਪਰਸੈਂਟ ਧਿਆਨ 'ਚ ਰੱਖ ਕੇ ਅਸੀਂ ਫਸਲਾਂ ਦੀ ਕੀਮਤ ਤੈਅ ਕੀਤੀ ਹੈ। ਦੋ ਹਜ਼ਾਰ ਚਾਰ ਦੇ ਵਿੱਚ ਡਾਕਟਰ ਸਵਾਮੀਨਾਥਨ ਦੀ ਅਗਵਾਈ ਵਿੱਚ ਇੱਕ ਕਮੇਟੀ ਬਣੀ ਸੀ। ਉਹਨਾਂ ਨੇ ਜਵਾਬ ਦਿੱਤਾ ਸੀ, ਰਿਪੋਰਟ ਦਿੱਤੀ, ਜਿਹਦੇ ਵਿੱਚ ਕਿਹਾ ਗਿਆ ਕਿ ਇਹ ਗੱਲ ਯਕੀਨੀ ਬਣਾਈ ਜਾਵੇ ਕਿ ਕਿਸਾਨਾਂ ਨੂੰ ਲਾਗਤ ਮੁੱਲ ਤੇ ਪੰਜਾਹ ਪ੍ਰਤੀਸ਼ਤ ਮੁਨਾਫਾ ਹੋਵੇ। ਇਹਦੇ ਹਿਸਾਬ ਨਾਲ ਉਹਨੂੰ ਕਰੋ। ਮੰਨ ਲਓ ਕਿਸੇ ਚੀਜ਼ ਤੇ ਲਾਗਤ ਹਜ਼ਾਰ ਰੁਪਈਆ ਆਉਂਦੀ ਹੈ ਤਾਂ ਉਹਨਾਂ ਨੂੰ ਉਹਦੀ ਬਣਦੀ ਕੀਮਤ ਪੰਦਰਾਂ ਸੌ ਦਿੱਤੀ ਜਾਵੇ। ਨਾਲ ਹੀ ਉਹਨਾਂ ਨੇ ਕਹਿਤਾ ਕਿ ਦਸ ਗਿਆਰਾਂ ਸਾਲਾਂ 'ਚ ਸਾਉਣੀ ਦੀਆਂ ਫਸਲਾਂ ਤੇ ਘੱਟੋ ਘੱਟ ਸਮਰਥਨ ਮੁੱਲ 'ਚ ਭਾਰੀ ਵਾਧਾ ਹੋਇਆ। ਜਿਹੜੀ ਇਹ ਖਰੀਫ ਦੀ ਫਸਲ ਹੈ, ਭਾਵ ਸਾਉਣੀ ਦੀ ਮਾਰਕੀਟਿੰਗ
ਜੀ,
ਇਹਨੂੰ ਕੈਬਨਿਟ ਤੋਂ ਅੱਜ ਪ੍ਰਵਾਨਗੀ ਵੀ ਦੇ ਦਿੱਤੀ ਗਈ ਹੈ।
ਹੂੰ
ਹੁਣ ਜਦੋਂ ਇਹਦੇ ਤੇ ਕੱਲ ਸਾਡੇ ਸਾਹਮਣੇ ਆਵੇਗਾ ਕਿ ਕਿੰਨੇ ਪੈਸੇ ਵਧਾਏ ਆ ਕਿਹੜੀ ਫਸਲ ਦਾ ਪਿਛਲੇ ਸਾਲ ਭਾਅ ਕਿੰਨਾ ਸੀ, ਇਸ ਵਾਰ ਕਿੰਨਾ ਹੈ, ਉਹਨੂੰ ਪੜ੍ਹ ਕੇ ਪਤਾ ਲੱਗੇਗਾ।
ਜੀ,
ਉਹਨਾਂ ਨੇ ਦੱਸਤਾ ਕਿ ਝੋਨਾ, ਮੱਕੀ, ਤੂਰ, ਮੂੰਗੀ, ਮਾਂਹ ਅਤੇ ਸੋਇਆਬੀਨ ਦੀ ਫਸਲ ਇਸ ਵਿੱਚ ਆਉਂਦੀ ਹੈ। ਇਸੇ ਤਰ੍ਹਾਂ ਵਿਆਜ ਸਬਸਿਡੀ ਯੋਜਨਾ ਵੀ ਲਿਆਂਦੀ ਹੈ। ਇਹ ਪੰਦਰਾਂ ਹਜ਼ਾਰ ਛੇ ਸੌ ਬਿਆਲੀ ਕਰੋੜ ਦੀ ਹੈ। ਜਿਵੇਂ ਆਪਾਂ ਪਹਿਲਾਂ ਕਿਹਾ ਕਿ ਦੋ ਲੱਖ ਦਾ ਕਰਜ਼ਾ ਚਾਰ ਪਰਸੈਂਟ ਤੇ ਸਰਕਾਰ ਬੈਂਕਾਂ ਨੂੰ ਡੇਢ ਪਰਸੈਂਟ ਛੋਟ ਦੇਵੇਗੀ ਵਿਆਜ 'ਚ।
ਜੀ।
ਸਮੇਂ ਸਿਰ ਕਰਜ਼ਾ ਉਤਾਰਨ ਵਾਲੇ ਕਿਸਾਨ ਨੂੰ ਤਿੰਨ ਪ੍ਰਤੀਸ਼ਤ ਵਾਧੂ ਵਿਆਜ ਸਬਸਿਡੀ ਦਾ ਲਾਭ ਵੀ ਮਿਲੇਗਾ। ਇਹ ਵੀ ਪਾਸ ਕੀਤਾ ਹੈ। ਕੁਝ ਰੇਲ ਪ੍ਰੋਜੈਕਟ ਨੇ। ਆਂਧਰਾ ਪ੍ਰਦੇਸ਼ ਦੇ ਵਿੱਚ ਇੱਕ ਸੌ ਅੱਠ ਕਿਲੋਮੀਟਰ ਚਾਰ ਲੇਨ ਹਾਈਵੇ ਪ੍ਰੋਜੈਕਟ ਨੂੰ ਮਨਜ਼ੂਰੀ ਦਿੱਤੀ ਹੈ, ਜਿਹਤੇ ਤਿੰਨ ਹਜ਼ਾਰ ਛੇ ਸੌ ਤਰਵੰਜਾ ਕਰੋੜ ਲਾਗਤ ਆਵੇਗੀ। ਬਿਊਟੀ ਮਾਡਲ ਫਿਕਸ ਕੀਤਾ ਜਾਵੇਗਾ, ਵਿਕਸਿਤ ਕੀਤਾ ਜਾਵੇਗਾ। ਉਹਦੀ ਰਿਆਇਤ ਦੀ ਮਿਆਦ ਵੀਹ ਸਾਲ ਤੱਕ ਰਹੇਗੀ। ਰੇਲਾਂ 'ਚ ਵਾਧਾ, ਬਲਾਰਸ਼ਾ ਰੇਲ ਲਾਈਨ ਐਕਸਟੈਂਸ਼ਨ ਇਹ ਮਹਾਰਾਸ਼ਟਰ ਵਿੱਚ ਵਰਧਾ ਤੋਂ ਬਲਾਰਸ਼ਾਹ ਰੇਲਵੇ ਲਾਈਨ ਨੂੰ ਦੂਰੀ ਕਰਨ ਦੀ ਪ੍ਰਵਾਨਗੀ ਇਹਨਾਂ ਨੇ ਅੱਜ ਦਿੱਤੀ ਹੈ। ਇਸੇ ਤਰ੍ਹਾਂ ਰਤਲਾਮ ਨਗਦਾ ਰੇਲ ਪ੍ਰੋਜੈਕਟ ਰੇਲਵੇ ਲਾਈਨ ਤੇ ਚੌਥੀ ਲਾਈਨ ਵਿਛਾਉਣ ਨੂੰ ਵੀ ਪ੍ਰਵਾਨਗੀ ਦਿੱਤੀ ਹੈ। ਇਸ ਪ੍ਰੋਜੈਕਟ ਦੀ ਕੀਮਤ ਇੱਕ ਹਜ਼ਾਰ ਤੇ ਅਠਾਰਾਂ ਕਰੋੜ ਦੀ ਹੋਵੇਗੀ। ਮੱਧ ਪ੍ਰਦੇਸ਼ ਦੇ ਰਤਲਾਮ ਤੋਂ ਨਾਗਦਾ ਇਕਤਾਲੀ ਕਿਲੋਮੀਟਰ ਲੰਬੀ ਲਾਈਨ ਨੂੰ ਚੌਂ ਮਾਰਗਾ ਕਰਨ ਦਾ ਮਨਜ਼ੂਰੀ ਵੀ ਦੇ ਦਿੱਤੀ ਗਈ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।